ਅੱਜ ਚੱਪਲਾਂ ਦੱਸੀਆਂ ਜਾ ਰਹੀਆਂ ਕਿ ਉਸ ਨੌਜਵਾਨ ਦੀਆਂ ਇੱਥੇ ਰਹਿ ਜਾਂਦੀਆਂ। ਧਰਮਕੋਟਾ ਦਾ ਨੌਜਵਾਨ ਹੈ, ਉਸ ਦਾ ਨਾਮ ਨਹੀਂ ਪਤਾ ਨਾਮ ਕੀ ਹੈ, ਔਰ ਜਿਨ੍ਹਾਂ ਨੇ ਉਸ ਤੇ ਹਮਲਾ ਕੀਤਾ ਉਹਨਾਂ ਬਾਰੇ ਵੀ ਹਲੇ ਜਾਣਕਾਰੀ ਨਹੀਂ ਪਤਾ ਲੱਗੀ। ਲੇਕਿਨ ਕੰਗਾ ਪਿੰਡ ਦੇ ਲੋਕ ਦੱਸਦੇ ਆ ਕਿ ਉਹ ਦੋਏ ਧਿਰਾਂ, ਹਾਲਾਂਕਿ ਇੱਕ ਪਾਸੇ ਇੱਕ ਮੁੰਡਾ ਇਕੱਲਾ ਸੀ ਤੇ ਦੂਜੇ ਪਾਸੇ ਪੰਜ ਛੇ ਜਾਣੇ ਸੀ। ਇੱਥੇ ਕੁੱਟ ਕਟਾਪਾ ਸ਼ੁਰੂ ਹੋ ਜਾਂਦਾ, ਕੁੱਟਦੇ ਉਧਰ ਤੱਕ ਲੈ ਜਾਂਦੇ ਆ ਔਰ ਉਸ ਤੋਂ ਬਾਅਦ ਗੋਲੀ ਵੀ ਚੱਲਦੀ ਹੈ।
ਮੁੰਡੇ ਨੇ ਹੱਥ ਮਾਰਿਆ, ਕਹਿੰਦਾ ਨੱਠ ਜਾ, ਉਹ ਇੱਧਰ ਨੂੰ ਨੱਠ ਗਿਆ। ਹਾਂ, ਫਿਰ ਬਾਅਦ ਚ ਫੜ ਨਹੀਂ ਨਹੀਂ, ਲੱਗੀ ਨਹੀਂ।
ਉਹ ਮੁੰਡੇ ਤੇ ਗੋਲੀ ਲੱਗੀ ਜੀ?
ਮਾਰੀ ਤਾਂ ਉੱਦਾਂ ਸੀ ਵੀ ਨੱਠ ਜਾਓਗੇ, ਬਗਲ ਹੋ ਜਾਓਗੇ ਅਗਲੇ ਵਾਰੀ।
ਫਿਰ ਡਰਾਇਆ?
ਹਾਂਜੀ, ਡਰਾਤਾ, ਹਾਂਜੀ ਹਾਂਜੀ।
ਨਹੀਂ, ਹਵਾ 'ਚ ਫਾਇਰ ਕੀਤਾ ਕਿ ਥੱਲੇ?
ਥੱਲੇ ਨੂੰ ਕਰਕੇ ਮੈਂ ਤੇ ਇੱਧਰ ਪੈਰ ਦੇ ਇੱਧਰ ਕੋਲ ਨੂੰ ਮਾਰੀ।
ਬਾਹਰਲੇ ਮੁੰਡੇ ਆਏ, ਉਹਨਾਂ ਦਾ ਝਗੜਾ ਹੋਇਆ, ਉਹਦਾ ਕਾਰਨ ਕੀ ਸਾਨੂੰ ਨਹੀਂ ਪਤਾ, ਪਰ ਪਿੰਡ ਵਾਲਿਆਂ ਨੇ ਇਹ ਦੇਖਿਆ ਕਿ ਕੁੱਟ ਕਟਾਪਾ ਜ਼ਿਆਦਾ ਹੋ ਰਿਹਾ, ਕੋਈ ਮਰ ਵੀ ਸਕਦਾ, ਛਡਾਉਣ ਲਈ ਪਿੰਡ ਵਾਲੇ ਅੱਗੇ ਆ ਗਏ ਤੇ ਗੋਲੀ ਵੀ ਚੱਲੀ ਹੈ ਜੀ।
ਹਾਂਜੀ। ਕਾਰਨ ਦਾ ਸਾਨੂੰ ਹਾਂਜੀ। ਬਿਲਕੁਲ ਜੀ। ਇਹ ਗੋਲੀ ਵੀ ਚੱਲੀ, ਇੱਕ ਫਾਇਰ ਹੋਇਆ ਮੇਰੇ ਖਿਆਲ ਨਾਲ।
police ਖੋਲ ਲੈ ਗਈ ਹੈ।
ਹਾਂਜੀ।
ਵਿੱਚ ਨਾ ਪੈਂਦੇ, ਨਾ ਛਡਾਉਂਦੇ ਤਾਂ ਕੋਈ ਮਰ ਵੀ ਸਕਦਾ ਸੀ।
ਬਿਲਕੁਲ ਜੀ। ਜੇ ਨਾ ਬਾਹਰ ਨਿਕਲਦੇ ਤਾਂ ਆਪਾਂ ਉਹਨਾਂ ਨੂੰ ਬਚਾਅ, ਸ਼ਾਇਦ ਨਾ ਵੀ ਉਹ ਜਾਂਦੇ, ਉਹਨੂੰ ਛੱਡ ਕੇ ਮਾਰੇ ਜਾਂਦੇ ਨਾ।
ਜੀ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਪਿੰਡ ਕੰਗਾ ਵਿਖੇ ਮੌਜੂਦ ਹਾਂ ਔਰ ਸਾਨੂੰ ਜਾਣਕਾਰੀ ਇਹ ਮਿਲੀ ਹੈ, ਸ਼ੁਰੂਆਤੀ ਜਾਣਕਾਰੀ ਇਹ ਮਿਲੀ ਹੈ ਕਿ ਥੋੜਾ ਸਮਾਂ ਪਹਿਲਾਂ, ਅੱਧਾ ਕੁ ਘੰਟਾ ਸਮਾਂ ਪਹਿਲਾਂ ਇੱਥੇ ਗੋਲੀ ਚੱਲੀ ਹੈ ਔਰ ਇੱਕ ਨੌਜਵਾਨ ਜੋ ਧਰਮਕੋਟਾ ਪਿੰਡ ਦਾ ਹੈ, ਉਸ ਨੂੰ ਅਣਪਛਾਤੇ ਵਿਅਕਤੀ, ਕਿਉਂਕਿ ਹਾਲੇ ਤੱਕ ਸਾਡੇ ਤੱਕ ਨਾਂ ਨਹੀਂ ਪਹੁੰਚੇ ਤਾਂ ਅਸੀਂ ਅਣਪਛਾਤੇ ਕਹਿ ਰਹੇ ਹਾਂ, ਜਾਣਕਾਰੀ ਜਦੋਂ ਮਿਲ ਜਾਏਗੀ ਤਾਂ police ਪ੍ਰੈਸ ਕਾਨਫਰੰਸ ਰਾਹੀਂ ਜ਼ਰੂਰ ਖੁਲਾਸੇ ਕਰੇਗੀ ਕਿ ਦੋਨੇ ਧਿਰਾਂ ਦਾ ਨਾਮ ਕੀ ਹੈ। ਤਾਂ ਧਰਮ ਕੋਟਾ ਤੋਂ ਇੱਕ ਨੌਜਵਾਨ ਜਿਸ ਦਾ ਨਾਮ ਨਾ ਪਿੰਡ ਵਾਲਿਆਂ ਨੂੰ ਪਤਾ, ਕੰਗਾ ਵਾਲਿਆਂ ਨੂੰ, ਨਾ ਹਾਲੇ ਤੱਕ ਸਾਨੂੰ ਪਤਾ ਲੱਗਿਆ, ਉਹ ਕਹਿੰਦੇ ਕਿ ਇੱਥੇ ਆਨਲਾਈਨ ਕੋਈ ਗੱਡੀ ਵੇਚਣ ਲਈ ਇੱਥੇ ਰੁਕਦਾ, ਬੰਦਿਆਂ ਨੂੰ ਮਿਲਦਾ ਤੇ ਉਹਦੇ ਤੇ ਹਮਲਾ ਹੋ ਜਾਂਦਾ, ਪੰਜ ਛੇ ਜਾਣੇ ਉਹਨੂੰ ਕੁੱਟਦੇ ਨੇ, ਪਾਈਪਾਂ ਨਾਲ ਕੁੱਟਦੇ ਨੇ ਤੇ ਉਸ ਤੋਂ ਬਾਅਦ ਜਦੋਂ ਪਿੰਡ ਵਾਲੇ ਛਡਾਉਣ ਦੀ ਕੋਸ਼ਿਸ਼ ਕਰਦੇ ਆ, ਪਿੰਡ ਵਾਲੇ ਦੱਸਦੇ, ਕੰਗਾ ਪਿੰਡ ਵਾਲੇ ਦੱਸਦੇ ਆ ਕਿ ਚੀਕ ਚਿਹਾੜਾ ਪੈ ਜਾਂਦਾ ਹੈ, ਬਚਾਓ ਓਏ ਬਚਾਓ, ਰੌਲਾ ਪੈ ਜਾਂਦਾ, ਐਂ ਲੱਗਦਾ ਕਿ ਜਿਵੇਂ ਬੱਚੇ ਤਾਂ ਨਹੀਂ ਲੜ ਰਹੇ। ਤਾਂ ਬੀਬੀਆਂ ਵੀ ਬਾਹਰ ਆਉਂਦੀਆਂ ਨੇ ਔਰ ਮੇਨ ਪਿੰਡ ਦਾ ਜਿੱਥੇ ਗੇਟ ਹੈ, ਅੱਡਾ ਆ, ਉਹਦੇ ਨਜ਼ਦੀਕ ਜਿਹੜੇ ਪਿੰਡ ਦੇ ਜਿਹੜੇ ਉੱਥੇ ਮਿਡਲ ਏਜ ਦੇ ਜਾਂ ਬਜ਼ੁਰਗ ਬੈਠੇ ਤਾਸ਼ ਖੇਡਦੇ ਸੀਗੇ, ਉਹ ਵੀ ਭੱਜ ਕੇ ਆਉਂਦੇ ਕਿ ਛਡਾਈਏ। ਔਰ ਜਦੋਂ ਪਿੰਡ ਵਾਲੇ ਇਕੱਠੇ ਹੋ ਜਾਂਦੇ ਵੀ ਛੱਡ ਦਿਓ, ਵੀ ਮਾਰ ਕੁਟਾਈ ਜ਼ਿਆਦਾ ਹੋ ਰਹੀ ਹੈ, ਕਿਤੇ ਕੋਈ ਮਰ ਨਾ ਜਾਵੇ, ਤਾਂ ਦੱਸਿਆ ਜਾ ਰਿਹਾ ਕਿ ਭੀੜ ਨੂੰ ਇੱਕ ਪਾਸੇ ਕਰਨ ਲਈ ਫਾਇਰ ਵੀ ਚਲਾਇਆ ਜਾਂਦਾ। ਹੁਣ ਸਵਾਲ ਪ੍ਰਸ਼ਾਸਨ ਅੱਗੇ ਇਹ ਨੇ ਕਿ ਜਿਸ ਵੈਪਨ ਤੋਂ ਫਾਇਰ ਚਲਾਇਆ ਜਾਂਦਾ, ਕੀ ਉਹ ਲੀਗਲ ਵੈਪਨ ਹੈ ਕਿ ਇਲੀਗਲ ਵੈਪਨ ਹੈ? ਇਹ ਸਵਾਲ ਜਿਹੜੇ ਨੇ ਇਹ ਪਿੰਡ ਵਾਸੀ ਵੀ ਖੜੇ ਕਰਦੇ ਆ ਤੇ ਜਿਹੜਾ ਤੱਕ ਇਹ ਖਬਰ ਪਹੁੰਚਦੀ ਪਈ ਹੈ, ਜਿਹਨਾਂ ਤੱਕ ਇਹ ਗੱਲ ਪਹੁੰਚਦੀ, ਉਹ ਵੀ ਸਵਾਲ ਖੜੇ ਕਰਦੇ ਆ। ਅੱਜ ਚੱਪਲਾਂ ਦੱਸੀਆਂ ਜਾ ਰਹੀਆਂ ਕਿ ਉਸ ਨੌਜਵਾਨ ਦੀਆਂ ਇੱਥੇ ਰਹਿ ਜਾਂਦੀਆਂ। ਧਰਮਕੋਟਾ ਦਾ ਨੌਜਵਾਨ ਹੈ, ਉਸ ਦਾ ਨਾਮ ਨਹੀਂ ਪਤਾ ਨਾਮ ਕੀ ਹੈ, ਔਰ ਜਿਨ੍ਹਾਂ ਨੇ ਉਸ ਤੇ ਹਮਲਾ ਕੀਤਾ ਉਹਨਾਂ ਬਾਰੇ ਵੀ ਹਲੇ ਜਾਣਕਾਰੀ ਨਹੀਂ ਪਤਾ ਲੱਗੀ। ਲੇਕਿਨ ਕੰਗਾ ਪਿੰਡ ਦੇ ਲੋਕ ਦੱਸਦੇ ਆ ਕਿ ਉਹ ਦੋਏ ਧਿਰਾਂ, ਹਾਲਾਂਕਿ ਇੱਕ ਪਾਸੇ ਇੱਕ ਮੁੰਡਾ ਇਕੱਲਾ ਸੀ ਤੇ ਦੂਜੇ ਪਾਸੇ ਪੰਜ ਛੇ ਜਾਣੇ ਸੀ। ਇੱਥੇ ਕੁੱਟ ਕਟਾਪਾ ਸ਼ੁਰੂ ਹੋ ਜਾਂਦਾ, ਕੁੱਟਦੇ ਉਧਰ ਤੱਕ ਲੈ ਜਾਂਦੇ ਆ ਔਰ ਉਸ ਤੋਂ ਬਾਅਦ ਗੋਲੀ ਵੀ ਚੱਲਦੀ ਹੈ। ਪਿੰਡ ਦੇ ਸਰਪੰਚ ਸਾਹਿਬ ਇੱਥੇ ਮੌਜੂਦ ਨੇ, ਬੀਬੀਆਂ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਇੱਧਰੋਂ ਲੋਕੀ ਨੱਠ ਉਧਰੋਂ ਨੱਠੇ ਆ ਕੇ ਤਾਂ ਫੇਰ ਜਦੋਂ ਇੱਥੇ ਉਹਨੇ ਮੁੰਡੇ ਨੂੰ ਫੜਿਆ ਤੇ ਉਹਨੇ ਇੱਥੇ ਗੋਲੀ ਚਲਾਤੀ।
ਗੋਲੀ ਚਲਾਈ?
ਗੋਲੀ ਚਲਾਤੀ।
ਇਹਦੇ ਨਾਲੇ ਕਹਿੰਦੇ ਕੁੰਡਾ ਮਾਰਿਆ ਮੂੰਹ ਤੇ।
ਆਹ ਕੁੰਡਾ ਇੱਥੇ ਪਿਆ ਸਾਡੇ ਘਰਦਿਆਂ ਦੇ ਮੂਹਰੇ। ਜਦੋਂ ਗੋਲੀ ਚੱਲੀ ਮੈਂ ਇੱਧਰ ਨੂੰ ਹੋ ਕੇ, ਮੁੰਡਾ ਇੱਕ ਨਾਲ ਦਾ ਇੱਧਰ ਨੂੰ ਨੱਠ ਗਿਆ। ਉਹ ਮੈਨੂੰ ਆ ਕੇ ਕਹਿੰਦੇ ਬੀਬੀ ਤੂੰ ਵਿੱਚ ਰੌਲਾ ਨਾ ਪਾ ਬਈ ਗੋਲੀ ਚੱਲੀ, ਮੁੰਡੇ ਨੇ ਹੱਥ ਮਾਰਿਆ, ਕਹਿੰਦਾ ਨੱਠ ਜਾ, ਸੋ ਇੱਧਰ ਨੂੰ ਨੱਠ ਗਿਆ। ਹਾਂ, ਫਿਰ ਬਾਅਦ 'ਚ ਫੜ ਕੇ ਲਿਆ।
ਉਹ ਮੁੰਡੇ ਤੇ ਗੋਲੀ ਲੱਗੀ ਜੀ?
ਨਹੀਂ ਨਹੀਂ, ਲੱਗੀ ਨਹੀਂ। ਮਾਰੀ ਤਾਂ ਉੱਦਾਂ ਸੀ ਵੀ ਨੱਠ ਜਾਓਗੇ, ਬਗਲ ਹੋ ਜਾਓਗੇ ਅਗਲ ਬਾਰੇ।
ਅੱਛਾ, ਡਰਾਇਆ?
ਹਾਂਜੀ, ਡਰਾਤਾ, ਹਾਂਜੀ ਹਾਂਜੀ।
ਨਹੀਂ, ਹਵਾ 'ਚ ਫਾਇਰ ਕੀਤਾ ਕਿ ਥੱਲੇ?
ਥੱਲੇ ਨੂੰ ਕਰਕੇ ਬਸ ਇੱਧਰ ਟਾਇਰ ਦੇ ਇੱਧਰ ਕੋਲ ਨੂੰ ਮਾਰੀ। ਹੂੰ ਹੂੰ ਖੋਲ ਲੈ ਗਏ, ਲੈ ਗਏ, ਹਾਂਜੀ।
ਅੱਛਾ, ਤੇ ਖੋਲ police ਵਾਲੇ ਲੈ ਕੇ ਫਿਰ ਉਹਨੂੰ?
ਉਹ ਜਿਹੜੀ ਬਹੁਤ ਛੇਤੀ ਆ ਗਏ ਜਦੇ ਥੋੜ੍ਹੇ ਚਿਰ ਬਾਅਦ ਉੱਥੇ।
police ਕਿੰਨੀ ਦੇਰ ਬਾਅਦ ਆਈ ਜੀ? ਠੀਕ ਹੈ ਜੀ। ਤੇ ਮੁੰਡੇ ਨੂੰ ਹਸਪਤਾਲ ਪਹੁੰਚਾਇਆ?
ਹਾਂਜੀ, ਉਹਨੂੰ ਲੈ ਕੇ ਬਾਅਦ ਚ ਗਏ ਆ police ਵਾਲੇ, ਕਹਿੰਦੇ ਅਸੀਂ ਲੈ ਕੇ ਜਾਂਦੇ ਹਾਂ।
ਅੱਛਾ, ਜੇ ਪਿੰਡ ਵਾਲੇ ਨਾ ਆਉਂਦੇ ਫਿਰ ਵੱਢ ਪਟਾਂਗਾ ਜ਼ਿਆਦਾ ਹੋਣਾ
ਫਿਰ ਜੀ ਮਾਰ ਦੇਣਾ ਸੀ ਉਹਨਾਂ ਨੇ, ਮਾਰ ਦੇਣਾ ਸੀਗਾ। ਤੇ ਉਹ ਜਿਹੜੇ ਵਿੱਚ ਹੁੰਦੀ ਆ ਨਾ ਗੋਲੀਆਂ ਜਿਹਦੇ ਵਿੱਚ ਭਰੀਆਂ ਹੁੰਦੀਆਂ, ਪੈਪ ਜਿਹਾ ਹੁੰਦਾ ਆ, ਉਹ ਇੱਥੇ ਡਿੱਗ ਗਿਆ ਸੀ ਜਦੋਂ ਸਨੀ ਨੇ ਫੜਿਆ, ਉਹ ਕੁੱਟ ਕੇ ਨਿਕਲ ਗਿਆ ਵਿੱਚੋਂ, ਉਹ ਲੈ ਗਿਆ ਪੈਸੇ police.
ਜੀ। ਜੀ। ਅੱਛਾ ਜੀ, ਮਤਲਬ ਪਿੰਡ ਵਾਲੇ ਜੇ ਕੋਸ਼ਿਸ਼ ਨਾ ਕਰਦੇ ਤਾਂ ਭਾਣਾ।
ਨਹੀਂ, ਹਾਂਜੀ, ਫੇਰ ਮਾਰ ਦੇਣਾ ਸੀ ਉਹਨਾਂ ਨੇ। ਜੇ ਕਹਿੰਦੇ ਸੱਦਿਆ ਵੀ ਮੈਨੂੰ ਇੱਦਾਂ ਕਹਿ ਕੇ ਤੂੰ ਦੱਸਦਾ ਸੀ ਵੀ ਮੈਨੂੰ ਵੀ ਤੁਸੀਂ ਗੱਡੀ ਵੇਚਣੀ ਆ ਤੇ ਕੰਗੀ ਆ ਜਾਵੇ, ਉੱਥੇ ਅਸੀਂ ਖੜਾਂਗੇ। ਉੱਦਾਂ ਰੌਲਾ ਪਾਉਂਦਾ ਸੀ, ਮੈਨੂੰ ਲੋਕੋ ਛੁਡਾ ਦਿਓ, ਮੈਂ ਧਰਮਕੋਟਾਂ ਦਾ ਆ।
ਓਕੇ, ਅੱਛਾ ਜੀ।
ਹਾਂਜੀ ਹਾਂਜੀ, ਇੱਦਾਂ ਸੀਗੀ। ਹਾਂਜੀ ਹਾਂਜੀ, ਪਰ ਲੋਕੀ ਇਕੱਠੇ ਬਹੁਤ ਹੋ ਗਏ।
ਚਲੋ ਜੇ ਤੁਸੀਂ ਜੇ ਲੋਕ ਇਨਸਾਨੀਅਤ ਨਾ ਦਿਖਾਉਂਦੇ
ਫੇਰ ਉਹਨਾਂ ਨੇ ਰੋੜ ਜਾਣਾ ਸੀਗਾ।
ਫਿਰ ਇਨਸਾਨੀਅਤ ਮਰ ਜਾਣੀ ਸੀ।
ਰੋੜ ਜਾਣਾ ਸੀ। ਹਾਂ ਹਾਂ, ਇੱਦਾਂ ਸੀਗੀ। ਚਲੋ ਲੋਕੀ ਇਕੱਠੇ ਹੋ ਗਏ, ਉਹਦੀ ਜ਼ਿੰਦਗੀ ਬਚ ਗਈ। ਹਾਂਜੀ ਹਾਂਜੀ ਹਾਂਜੀ, ਹਿੰਮਤ ਕੀਤੀ, ਹਿੰਮਤ ਕੀਤੀ ਬਹੁਤ ਹਿੰਮਤ।
ਹਿੰਮਤ ਕੀਤੀ ਹੈ ਤੁਸੀਂ ਵੀ, ਬੀਬੀਆਂ ਨੇ ਵੀ ਹਿੰਮਤ ਕੀਤੀ ਹੈ
ਬੀਬੀਆਂ ਵੀ ਇਕੱਠੀਆਂ ਹੋ ਗਈਆਂ ਸੀਗੀਆਂ।
ਜੀ। ਜੀ ਜੀ।
ਮੈਨੂੰ ਕਹਿੰਦਾ ਤੂੰ ਕਾਹਤੇ ਮਾਰੇ, ਕੁਛ ਨਹੀਂ ਹੁੰਦਾ, ਕੀ ਕਰ ਦੋਗੇ? ਕਿ ਕਹਿਣਾ ਚਾਹੀਦਾ ਵੀ ਚੱਲ ਛੱਡ ਦੋ, ਸਾਡਾ ਫਰਜ਼ ਬਣਦਾ ਕਿਸੇ ਦੀ ਬਾਜੀ ਦੀ ਛਡਾਵੋ। ਜੇ ਅਸੀਂ ਨਾ ਛਡਾਵਾਂਗੇ ਕੁਛ ਨਾ ਕੁਛ ਹੋ ਜਾਊਗਾ ਇੱਥੇ।
ਉਹੀ ਜੇ ਕਤਲ ਕਰਕੇ ਚਲੇ ਜਾਂਦੇ ਫਿਰ ਤਾਂ ਵੀ ਤਾਂ ਪਿੰਡ ਵਾਲੇ ਤੇ ਐਲੀਗੇਸ਼ਨ ਲੱਗਣਾ ਸੀ ਵੀ ਇਹਨੇ ਛਡਾਇਆ ਨਹੀਂ।
ਪਰ ਹਾਂਜੀ ਹਾਂਜੀ, ਹਾਂ, ਛੁਡਾਇਆ ਨਹੀਂ ਇਹਨਾਂ ਨੇ। ਹਾਂਜੀ ਹਾਂਜੀ, ਅਨਸਿਆਨੇ ਤੇ।
ਚਲੋ ਹੁਣ ਤੁਹਾਨੂੰ ਨਹੀਂ ਪਤਾ ਉਹਨਾਂ ਦਾ ਆਪਸ 'ਚ ਕੀ ਮਾਮਲਾ, ਪਰ ਤੁਸੀਂ ਦੇਖਿਆ ਕਿ ਪੰਜ ਛੇ ਜਾਣੇ ਇੱਕ ਜਣੇ ਨੂੰ ਕੁੱਟਦੇ ਪਏ ਤਾਂ ਛਡਾਉਣ।
ਹਾਂਜੀ, ਕੀ ਮਾਮਲਾ ਸਾਨੂੰ ਕੋਈ ਪਤਾ ਨਹੀਂ ਦੇਖਿਆ ਜ਼ਰੂਰ। ਹਾਂ, ਕੁੱਟਦੇ ਸੀ, ਕੁੱਟਦੇ ਸੀ। ਪੈਪ ਸੀਗੇ ਪਲਾਸਟਿਕ ਦੇ ਜਿਹੜੇ ਆਪਣੇ ਟੂਟੀਆਂ ਨੂੰ ਪਾਈ ਦੇ, ਉਹ ਸੀਗੇ। ਹਾਂਜੀ ਹਾਂਜੀ
ਹੁਣ ਸਾਨੂੰ ਮੈਟਰ ਨਹੀਂ ਪਤਾ, ਪਰ ਤੁਸੀਂ ਇਹ ਦੇਖਿਆ ਕਿ ਕੁੱਟ ਕਟਾਪਾ ਹੋ ਰਿਹਾ, ਪਿਸਤੌਲ ਕੋਲੇ ਤਾਂ ਛਡਾਉਣ ਦੀ ਕੋਸ਼ਿਸ਼ ਕੀਤੀ।
ਹਾਂਜੀ ਹਾਂਜੀ, ਬਹੁਤ ਬਹੁਤ, ਹਾਂਜੀ, ਛੁਡਾ ਦੀ ਕੋਸ਼ਿਸ਼ ਕੀਤੀ। ਹਾਂਜੀ ਹਾਂਜੀ, ਠੀਕ ਹੈ, ਓਕੇ ਜੀ।
ਠੀਕ ਹੈ ਮਾਤਾ ਜੀ, ਮਿਹਰਬਾਨੀ।
ਹਾਂਜੀ, Thank.
ਤਾਂ ਜਾਣਕਾਰੀ ਅਸੀਂ ਲੈਣ ਲਈ ਸਰਪੰਚ ਸਾਹਿਬ ਤੱਕ ਪਹੁੰਚ ਕੀਤੀ ਹੈ। ਸਰਪੰਚ ਸਾਹਿਬ ਦਾ ਨਾਮ ਕਮਲਜੀਤ ਸਿੰਘ ਹੈ। ਸਰਪੰਚ ਸਾਹਿਬ, ਤੁਹਾਡੇ ਤੱਕ ਕੀ ਜਾਣਕਾਰੀ ਪਹੁੰਚੀ ਹੈ ਔਰ ਇੱਥੇ ਘਟਨਾ ਹੋਈ ਕੀ ਹੈ ਜੀ?
ਅਸੀਂ ਤਾਂ ਜਦੋਂ ਆਏ, ਮੈਂ ਔੜ ਸੀਗਾ ਜਿੱਦਾਂ ਕੰਮ ਆਪਣੇ ਗਿਆ ਬਲੋਕ, ਅਤੇ ਉੱਥੇ ਮੈਨੂੰ ਫੋਨ ਗਿਆ ਵੀ ਇੱਦਾਂ ਕਰਕੇ ਵੀ ਪਿੰਡ ਲੜਾਈ ਹੋ ਗਈ ਆ।
ਜੀ। ਅੱਛਾ ਜੀ,
ਜਦੋਂ ਅਸੀਂ ਪਿੰਡ ਆਏ ਤਾਂ ਉਹ ਜਦ ਤੱਕ ਜਾਣੀ ਕਿ ਇਨਫੋਰਮੇਸ਼ਨ police ਪਹੁੰਚ ਚੁੱਕੀ ਸੀ।
ਠੀਕ ਹੈ ਜੀ।
ਉਹਨਾਂ ਨੇ ਆਪਣਾ ਜੋ ਵੀ ਆ ਕਵਰੇਜ।
ਮਤਲਬ ਤੁਸੀਂ ਵੀ ਆਂਦੇ ਤੱਕ ਪਿੰਡ ਪਹੁੰਚ ਤੱਕ ਕਾਲ ਕੀਤੀ ਹੋਣੀ ਹੈ ਕਿ ਪਹੁੰਚੋ ਉੱਥੇ ਪਿੰਡ ਵਾਸੀਆਂ ਨੂੰ।
ਹਾਂਜੀ ਹਾਂਜੀ, ਅਤੇ ਉਹ ਕਾਲ ਕਰ ਦਿੱਤੀ ਸੀ। ਉਹ ਤੋਂ ਬਾਅਦ ਜਿੱਦਾਂ ਪਿੰਡ ਜਦੋਂ ਮੈਂ ਪਹੁੰਚਿਆ ਤਾਂ police ਪਹੁੰਚੀ ਹੋਈ ਸੀ ਆਪਣੇ ਸਹਿਯੋਗ ਲਈ।
police ਆ ਗਈ। ਅੱਛਾ, ਪਤਾ ਲੱਗਾ ਜਿਹੜੀਆਂ ਦੋਨੇ ਧਿਰਾਂ ਹੈ ਕਹਿੰਦੇ ਪਿੰਡ ਦੀਆਂ ਨਹੀਂ ਹੈਗੀਆਂ, ਕੋਈ ਬਾਹਰਲੇ ਸੀ ਮੁੰਡੇ, ਕੋਈ ਇੱਕ ਧਰਮਕੋਟਾ ਦਾ ਸੀਗਾ, ਇੱਕ ਮੋਹਰੇ ਪਤਾ ਨਹੀਂ ਕਿੱਧਰਲੇ ਸੀਗੇ।
ਇੱਦਾਂ ਨਹੀਂ ਜੀ ਸਾਨੂੰ ਕੁਛ ਵੀ ਪਤਾ ਹੈਗਾ ਇਸ ਗੱਲ ਦਾ ਵੀ ਕਿੱਧਰਲੇ।
ਮਤਲਬ ਪਿੰਡ ਦੇ ਮੁੰਡੇ ਨਾਲ ਕੁੱਟਮਾਰ ਨਹੀਂ ਹੋਈ?
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ, ਪਿੰਡ ਦੇ ਨਾਲ ਨਹੀਂ ਹੋਇਆ। ਬਾਹਰਲੇ ਸੀਗੇ, ਇੱਥੇ ਆ ਕੇ ਪਿੰਡ ਲੜੇ ਆ ਮੇਰੇ ਖਿਆਲ ਨਾਲ, ਅਤੇ ਲੜ ਕੇ ਉਹ ਨਹੀਂ ਜਿੱਦਾਂ ਵੀ ਆ ਉਹਨਾਂ ਨੂੰ ਪਹੁੰਚਾਇਆ ਇਹ ਨਹੀਂ, ਪਿੰਡ ਦਿਆਂ ਨੇ ਪਹਿਲੇ ਪਹੁੰਚਾ ਤਾ ਸੀ ਮੇਰੇ ਤੋਂ।
ਆ ਕੇ ਫਿਰ police ਆਈ ਆ, police ਆ ਕੇ ਆਪਣਾ ਸਹਿਯੋਗ ਦੇ ਰਹੀ ਆ ਸਾਨੂੰ।
ਮਤਲਬ ਅਸੀਂ ਇਹ ਗੱਲ ਸਮਝੀਏ ਕਿ ਬਾਹਰਲੇ ਮੁੰਡੇ ਆਏ, ਉਹਨਾਂ ਦਾ ਝਗੜਾ ਹੋਇਆ, ਉਹਦਾ ਕਾਰਨ ਕੀ ਸਾਨੂੰ ਨਹੀਂ ਪਤਾ, ਪਰ ਪਿੰਡ ਵਾਲਿਆਂ ਨੇ ਇਹ ਦੇਖਿਆ ਕਿ ਕੁੱਟ ਕਟਾਪਾ ਜ਼ਿਆਦਾ ਹੋ ਰਿਹਾ, ਕੋਈ ਮਰ ਵੀ ਸਕਦਾ, ਛਡਾਉਣ ਲਈ ਪਿੰਡ ਵਾਲੇ ਅੱਗੇ ਆ ਗਏ।
ਹਾਂਜੀ, ਕਾਰਨ ਦਾ ਸਾਨੂੰ ਨਹੀਂ ਪਤਾ ਜੀ। ਹਾਂਜੀ, ਬਿਲਕੁਲ ਜੀ।
ਤੇ ਗੋਲੀ ਵੀ ਚੱਲੀ ਹੈ ਜੀ?
ਇਹ ਗੋਲੀ ਵੀ ਚੱਲੀ, ਇੱਕ ਫਾਇਰ ਹੋਇਆ ਮੇਰੇ ਖਿਆਲ ਨਾਲ।
police ਖੋਲ ਲੈ ਗਈ ਹੈ?
ਹਾਂਜੀ, ਉਹ ਲੈ ਗਏ ਆ ਆਪਣੇ ਕੋਲ, ਜੋ ਵੀ ਆ DVR ਵੀ ਵਗੈਰਾ ਲੈ ਗਏ ਆ ਉਹ ਕੋਲ ਹੈ ਨਾ, ਆਪਣੀ ਤਫਤੀਸ਼ ਕਰੂਗੇ ਉਹ, ਤਫਤੀਸ਼ ਕਰਕੇ ਬਾਕੀ।
ਪਰ ਜੀ, ਮੁੰਡਾ ਹਸਪੀਟਲ ਚਲਾ ਗਿਆ?
ਹਾਂਜੀ, ਉਹਨੂੰ ਹਸਪੀਟਲ ਪਹੁੰਚਾ ਤਾ ਜੀ।
ਠੀਕ ਹੈ, ਪਰ ਉੱਦਾਂ ਸਰਪੰਚ ਸਾਹਿਬ ਵੈਸੇ ਗੱਲ ਕਰਦਾ, ਚਿੰਤਾ ਦਾ ਵਿਸ਼ਾ ਹੈ।
ਹਾਂਜੀ,
ਗੋਲੀ ਜੇ ਕਿਸੇ ਪਿੰਡ ਦੇ ਬੰਦੇ ਤੇ ਵੀ ਲੱਗ ਜਾਂਦੀ, ਕਿਉਂਕਿ ਜਿਹਦਾ ਚਲਾਈ ਆ, ਲੜਾਈ ਝਗੜਾ ਹੋ ਰਿਹਾ, ਤਾਂ ਨੁਕਸਾਨ ਤਾਂ ਪਿੰਡ ਦਾ ਹੋਣਾ ਸੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਹਾਂਜੀ, ਬਿਲਕੁਲ। ਜਿੱਦਾਂ ਸਾਰੇ ਅੰਦਰ ਸੀਗੇ ਨਾ, ਗਰਮੀ ਦਾ ਟਾਈਮ ਆ, ਸਾਰੇ ਆਪਣੇ ਆਪਣੇ ਅੰਦਰ ਸੀਗੇ। ਜਦੋਂ ਇਹਨਾਂ ਨੇ ਲੜਾਈ ਝਗੜਾ ਹੁੰਦੇ ਦਾ ਚੀਕ ਚਿਹਾੜਾ ਸੁਣਿਆ ਤੇ ਸਾਰੇ ਪਿੰਡ ਵਿੱਚ ਜਦ ਤੇ ਉਹਨਾਂ ਦਾ ਜਿੱਦਾਂ ਕੁੱਟ ਕੇ ਚਲੇ ਗਏ ਸੀ ਉਹ ਉਹਨੂੰ। ਅਸੀਂ ਸਾਨੂੰ ਨਹੀਂ ਪਤਾ ਇਸ ਗੱਲ ਦਾ ਜੀ।
ਚਲੋ ਉਹਨਾਂ ਦਾ ਪਰਸਨਲ ਕੀ ਮਸਲਾ ਸਾਨੂੰ ਨਹੀਂ ਪਤਾ, ਹਲੇ ਮਸਲਾ ਨਹੀਂ ਪਤਾ, ਪਰ ਪਿੰਡ 'ਚ ਜਿਹੜੀ ਇਹ ਵਾਰਦਾਤ ਹੋਈ ਹੈ, ਕੁੱਟ ਕਟਾਪਾ ਹੋਇਆ, ਪਿੰਡ ਵਾਲੇ ਜੇ ਵਿੱਚ ਨਾ ਪੈਂਦੇ, ਮੋਟੀ ਮੋਟੀ ਗੱਲ ਇਹ ਸਮਝ ਲੱਗਦੀ ਹੈ, ਜੇ ਪਿੰਡ ਵਾਲੇ ਵਿੱਚ ਨਾ ਪੈਂਦੇ, ਨਾ ਛਡਾਉਂਦੇ ਤਾਂ ਕੋਈ ਮਰ ਵੀ ਸਕਦਾ ਸੀ।
ਬਿਲਕੁਲ ਜੀ, ਜੇ ਨਾ ਬਾਹਰ ਨਿਕਲਦੇ ਤਾਂ ਆਪਾਂ ਉਹਨਾਂ ਨੂੰ ਬਚਾ ਸ਼ਾਇਦ ਨਾ ਵੀ ਉਹ ਜਾਂਦੇ, ਉਹਨੂੰ ਛੱਡ ਕੇ ਮਾਰੇ ਜਾਂਦੇ ਨਾ।
ਜੀ। ਤਾਂ ਸਾਥੀਓ, ਨਾਲ ਦੀ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ police ਮੌਕੇ ਤੇ ਪਹੁੰਚ ਜਾਂਦੀ ਹੈ। police ਜਿਹੜੀ ਤੁਰੰਤ ਪਹੁੰਚ ਕਰਦੀ ਹੈ। ਸਰਪੰਚ ਸਾਹਿਬ, ਪੰਚ ਸਾਹਿਬ ਜਿਹੜੇ ਰਲ ਕੇ ਆ ਉਹ ਇਨਫੋਰਮ ਕਰਦੇ ਆ police ਨੂੰ। police 5 ਮਿੰਟਾਂ 'ਚ ਪਹੁੰਚਦੀ ਔਰ 5 ਮਿੰਟਾਂ 'ਚ ਇੱਥੋਂ ਜਿਹੜਾ ਨੌਜਵਾਨ ਹੈ ਉਸ ਨੂੰ ਵੀ ਹਸਪਤਾਲ ਵਿਖੇ ਲਿਜਾਇਆ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਖੋਲ ਜਿਹੜਾ ਉਹ ਪ੍ਰਸ਼ਾਸਨ ਵੀ ਚੱਕ ਕੇ ਲੈ ਜਾਂਦਾ। ਪਰ ਵੱਡੇ ਸਵਾਲ ਇਹ ਨੇ ਕਿ ਇੰਨਾ ਅਸਲਾ ਪੰਜਾਬ ਵਿੱਚ ਆ ਕਿੱਥੋਂ ਰਿਹਾ ਕਿ ਬੰਦੇ ਦੀ ਕੀਮਤ ਜ਼ਿੰਦਗੀ ਦੀ ਕੀ ਇੱਕ 40 ਰੁਪਏ ਦੀ ਗੋਲੀ ਹੈ? ਤਾਂ ਇਹ ਸਵਾਲ ਜਿਹੜੇ ਨੇ ਇਹ ਉਸਮਾਨਪੁਰ 'ਚ ਵੀ ਲੋਕਾਂ ਨੇ ਪੁੱਛੇ ਸੀਗੇ, ਉਸ ਤੋਂ ਬਾਅਦ ਬਲਾਚੌਰ ਏਰੀਏ 'ਚ ਵੀ ਘਟਨਾ ਸਾਹਮਣੇ ਆਈ ਸੀਗੀ ਔਰ ਹੁਣ ਕੰਗਾ ਤੋਂ। ਤਾਂ ਦੱਸ ਦਈਏ ਕਿ ਇਹ ਨੌਜਵਾਨ ਕੰਗਾ ਦਾ ਨਹੀਂ ਸੀ ਜਿਸ ਦੇ ਨਾਲ ਕੁੱਟ ਕਟਾਪਾ ਹੋਇਆ, ਦੱਸਿਆ ਜਾ ਰਿਹਾ ਇਹ ਧਰਮਕੋਟਾ ਦਾ ਸੀਗਾ। ਔਰ ਮੋਹਰੇ ਕੁੱਟਣ ਵਾਲੇ ਕੌਣ ਸੀ, ਗੋਲੀ ਚਲਾਉਣ ਵਾਲੇ ਕੌਣ ਸੀ, ਇਸ ਗੱਲ ਦੀ ਹੱਲੇ ਪੁਸ਼ਟੀ ਨਹੀਂ ਹੋਈ, ਇਸ ਗੱਲ ਦੀ ਹੱਲੇ ਜਾਣਕਾਰੀ ਸਾਹਮਣੇ ਨਹੀਂ ਆਈ। ਪਰ ਪਿੰਡ ਵਿੱਚ ਗੋਲੀ ਦੀ ਗੂੰਜ ਜਿਹੜੀ ਹੈ ਉਹ ਘੁੰਮਦੀ ਪਈ ਆ। ਚਰਚਾ ਦਾ ਵਿਸ਼ਾ, ਲੋਕੀ ਆ ਕੇ ਪੁੱਛਦੇ ਆ ਕੌਣ ਸੀ, ਕਿਹਦੇ ਨਾਲ ਕੁੱਟ ਕਟਾਪਾ ਹੋਇਆ, ਕੱਲ੍ਹ ਹੋਇਆ, ਗੋਲੀ ਚਲਾਉਣ ਵਾਲੇ ਕੌਣ ਸੀ, ਗੋਲੀ ਕਾਹਤੇ ਚੱਲੀ, ਇਹ ਆਲੇ ਦੁਆਲੇ ਪਿੰਡਾਂ 'ਚ ਵੀ ਸਵਾਲ ਪੁੱਛਿਆ ਜਾ ਰਿਹਾ। ਪਰ ਇਹਦਾ ਜਵਾਬ ਹੁਣ ਪ੍ਰਸ਼ਾਸਨ ਪ੍ਰੈਸ ਕਾਨਫਰੰਸ ਦੇਗਾ, ਤਾਂ ਵੇਟ ਕਰਦੇ ਹਾਂ ਪ੍ਰੈਸ ਕਾਨਫਰੰਸ ਕਦੋਂ ਹੁੰਦੀ ਹੈ। ਪਰ ਸਾਡੇ ਕੋਲ ਤਸਵੀਰਾਂ ਪਹੁੰਚ ਗਈਆਂ ਜਦੋਂ ਨੌਜਵਾਨ ਨੂੰ ਸਿਵਲ ਹਸਪੀਟਲ ਵਿਖੇ ਪਹੁੰਚਾਇਆ ਗਿਆ। ਸੈਂਸਿਟਿਵ ਇਸ਼ੂ ਕਰਕੇ ਉਹ ਤਸਵੀਰਾਂ ਨਹੀਂ ਦਿਖਾ ਸਕਦੇ, ਪਰ ਨੌਜਵਾਨ ਨੂੰ ਇੱਥੋਂ ਚੱਕ ਕੇ ਸਿਵਲ ਹਸਪੀਟਲ ਵਿਖੇ ਪਹੁੰਚਾਇਆ ਗਿਆ ਔਰ ਉਹਦਾ ਟ੍ਰੀਟਮੈਂਟ ਸ਼ੁਰੂ ਹੋ ਗਿਆ। ਹੁਣ ਵੇਟ ਕਰਦੇ ਹਾਂ police ਪ੍ਰਸ਼ਾਸਨ ਪੀਸੀ ਕਦੋਂ ਕਰਦਾ। ਬਹੁਤ ਬਹੁਤ ਸ਼ੁਕਰੀਆ।